ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਿੱਧੀਆਂ ਗੱਲਾਂ ਤੇ ਮੈਂ ਹਾਂ ਸਾਬੀ ਚੀਨੀਆਂ। ਜੀ ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਸਵਾਗਤ।
ਸਤਿ ਸ੍ਰੀ ਅਕਾਲ ਸਾਬੀ ਭਾਜੀ, ਬਹੁਤ ਬਹੁਤ ਧੰਨਵਾਦ ਤੁਸੀਂ ਮੌਕਾ ਦਿੱਤਾ, ਕਿਉਂਕਿ ਅਕਸਰ ਲੋਕਾਂ ਦੀ ਆਵਾਜ਼ ਵੀ ਜਿਹੜੀ ਇਹ ਹੁੰਦੀ ਆ ਵੀ ਮੀਡੀਆ ਜ਼ਿਆਦਾ ਜ਼ਰੂਰੀ ਆ ਸੋਸ਼ਲ ਮੀਡੀਆ ਨਾਲੋਂ, ਜਿਹੜਾ ਤੁਹਾਡੀ ਆਵਾਜ਼ ਉਹ ਜ਼ਿਆਦਾ ਲੋਕ ਸੁਣਦੇ ਆ।
ਵੀ ਨੌਜਵਾਨ ਸੋਸ਼ਲ ਮੀਡੀਆ ਤੇ ਆਵਾਜ਼ ਚੁੱਕਦੇ ਹੋ, ਅੱਜ ਇਟਲੀ ਸਰਕਾਰ ਨੇ ਇੱਕ ਵਾਰ ਫਿਰ ਪੇਪਰ ਖੋਲ੍ਹੇ ਆ। ਅੱਜ ਨੌਜਵਾਨਾਂ ਨੂੰ ਸੁਨੇਹਾ ਦਿਓ, ਅੱਜ ਇੰਡੀਆ 'ਚ ਸੁਨੇਹਾ ਭੇਜੋ ਕਿ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਇੱਥੇ ਆਉਣਾ ਚਾਹੀਦਾ ਵਾ, ਜਿਹੜਾ ਬਾਅਦ ਵਿੱਚ ਕੋਈ ਰੌਲਾ ਨਾ ਪਵੇ। ਮੈਂ ਚਾਹੁੰਦਾ
ਜਿਹੜੇ ਆ ਹਰੇਕ ਸਾਲ ਖੁੱਲ੍ਹਦੇ ਆ ਤੇ ਲੋਕ ਵੀ ਆਉਂਦੇ ਆ ਤੇ ਫਿਰ ਇੱਥੇ ਆ ਕੇ ਦੁਸ਼ਮਣੀਆਂ ਵੀ ਪੈਂਦੀਆਂ ਆ ਤੇ ਫਿਰ ਇੱਥੇ ਲੈਣ ਦੇਣ ਦੇ ਰੌਲੇ ਵੀ ਵੱਧ ਜਾਂਦੇ ਆ ਨਾ।
ਜੀ, ਪੈਂਦੀਆਂ ਬਿਲਕੁਲ ਜੀ
ਫਿਰ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਵਿਚਰਦੇ ਆ, ਸਾਨੂੰ ਫੋਨ ਵੀ ਆਉਂਦੇ ਆ, ਸਾਨੂੰ ਵੀਡੀਓ ਬਣਾ ਕੇ ਵੀ ਭੇਜਦੇ ਵੀ ਭਾਜੀ ਸਾਡੀ ਆਵਾਜ਼ ਚੱਕੋ।
ਜੀ।
ਜੇਕਰ ਇਟਲੀ ਦੇ ਵਿੱਚ ਤੁਸੀਂ ਆਉਂਦੇ ਆ, ਸਭ ਤੋਂ ਪਹਿਲਾਂ ਕੋਈ ਨਾ ਕੋਈ ਕਾਰਾਗਰੀ ਦਾ ਕੰਮ ਸਿੱਖ ਕੇ ਆਓ।
ਜੀ।
ਜਦੋਂ ਇੰਡੀਆ ਤੋਂ ਆਪਾਂ ਕਿਸੇ ਏਜੰਟ ਕੋਲ ਜਾਂਦੇ ਆ, ਹੁਣ ਮੈਂ ਇੱਥੇ ਗੱਲ ਵੀ ਕਲੀਅਰ ਕਰ ਦੇਣਾ ਚਾਹੁੰਦਾ, ਸਾਰੇ ਏਜੰਟ ਵੀ ਨਹੀਂ ਮਾੜੇ ਹੈਗੇ, ਕਿਉਂਕਿ ਜੇ ਏਜੰਟ ਨਾ ਹੁੰਦੇ ਤਾਂ ਮੈਨੂੰ ਲੱਗਦਾ ਮੈਂ ਵੀ ਨਾ ਹੁੰਦਾ, ਤੁਸੀਂ ਵੀ ਨਾ ਹੁੰਦੇ, ਤੇ ਜਾਂ ਇੱਥੇ ਜਿਹੜੇ ਪੁਰਾਣੇ ਬੈਠੇ ਉਹ ਵੀ ਨਾ ਹੁੰਦੇ।
ਜੀ। ਨਹੀਂ, ਮੇਰਾ ਜੇ ਮੈਂ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਸੁਨੇਹਾ ਦਿਓ, ਇੱਥੇ ਰਿਸ਼ਤੇਦਾਰੀਆਂ ਖਰਾਬ ਹੋ ਰਹੀਆਂ ਲੋਕਾਂ ਦੀਆਂ।
ਹਾਂਜੀ,
ਇੱਕ ਸਕਾ ਮਾਮਾ ਆਪਦੇ ਭਾਣਜੇ ਨੂੰ ਬਾਹਰ ਸੱਦ ਰਿਹਾ, ਇੱਕ ਸਖਾ ਫੁੱਫੜ ਆਪਣੇ ਨਜ਼ਦੀਕੀ ਰਿਸ਼ਤੇਦਾਰ ਨੂੰ ਬਾਹਰ, ਇੱਥੇ ਰਿਸ਼ਤੇਦਾਰੀਆਂ ਖਰਾਬ ਹੋ ਰਹੀਆਂ, ਜਿੱਥੋਂ ਤੱਕ ਕਿ ਮੁੰਡੇ ਉੱਥੋਂ ਆਉਂਦੇ ਆ, ਇੱਥੇ ਆਣ ਕੇ ਰਫੜ ਪੈ ਜਾਂਦਾ, ਸਾਡੀ ਕਿੱਟ ਨਹੀਂ ਜਮ੍ਹਾਂ ਹੋਈ, ਇਹ ਨਹੀਂ ਹੋਇਆ। ਫਿਰ ਤੁਹਾਡੇ ਵਰਗੇ ਜਿਹੜੇ ਸੋਸ਼ਲ ਮੀਡੀਏ ਵਾਲੇ ਆ, ਉਹ ਵਿੱਚ ਐਂਟਰੀ ਮਾਰ ਦਿੰਦੇ ਆਣ ਕੇ, ਰਿਸ਼ਤੇ ਖਰਾਬ ਹੁੰਦੇ ਆ। ਮੈਂ ਚਾਹੁੰਦਾ
ਦੇਖੋ ਜੀ, ਨਵੇਂ ਜਿੱਦਾਂ ਹੁਣ ਪੇਪਰ ਖੁੱਲ੍ਹ ਗਏ, ਜਿਹੜੇ ਵੀ ਨੌਜਵਾਨ ਨੇ ਆਉਣਾ ਆ, ਸਭ ਤੋਂ ਪਹਿਲਾਂ ਤੂੰ ਆਪਣੇ ਰਿਸ਼ਤੇਦਾਰ ਨਾਲ ਜਾਂ ਏਜੰਟ ਨਾਲ ਇਹ ਗੱਲ ਕਲੀਅਰ ਕਰੇ ਵੀ ਪੇਪਰ ਕਿਹੜੇ ਆ। ਪੇਪਰ ਇੱਕ 9 ਮਹੀਨੇ ਵਾਲੇ ਆ, ਸੀਜ਼ਨ ਵਾਲੇ ਹੁੰਦੇ ਆ, ਤੇ ਇੱਕ ਹੁੰਦੇ ਆ ਸਾਲ ਵਾਲੇ। ਸਾਲ ਵਾਲੇ ਪੇਪਰਾਂ 'ਤੇ ਬੰਦਾ ਆਉਂਦਾ ਹੀ ਪੱਕਾ ਹੋ ਜਾਂਦਾ ਆ, ਪਰ ਉਹਦੇ ਵਾਸਤੇ ਜਦੋਂ ਬੰਦਾ ਇੰਡੀਆ ਤੋਂ ਆਉਂਦਾ ਆ, 7 ਦਿਨ 8 ਦਿਨ ਦੇ ਵਿੱਚ ਐਂਟਰੀ ਹੁੰਦੀ ਆ, ਪਰ ਉਹ ਗੱਲਾਂ ਤੁਸੀਂ ਇੰਡੀਆ ਕਲੀਅਰ ਕਰਕੇ ਆਓ। ਜ਼ਿਆਦਾਤਰ ਬੰਦੇ ਕਹਿੰਦੇ ਵੀ ਸਾਨੂੰ ਲਾਰਾ ਲਾ ਦਿੰਦੇ ਆ ਏਜੰਟ ਜਾਂ ਰਿਸ਼ਤੇਦਾਰ ਵੀ ਤੁਸੀਂ ਆਉਂਦੇ ਹੀ ਪੱਕੇ ਹੋ ਜਾਣਾ ਆ, ਉਹਦਾ ਗਾਂਹ ਵਾਲਾ ਪ੍ਰੋਸੀਜਰ ਜਿਹੜਾ ਨਹੀਂ ਦੱਸਦੇ। ਉਹ ਫਿਰ ਜਦੋਂ ਇੱਧਰੋਂ ਉੱਧਰੋਂ ਪੁੱਛਦੇ ਆ ਤੇ ਫਿਰ ਉਹਨਾਂ ਦੀ ਆਪਸੀ ਜਿਹੜੀ ਆ ਉਹ ਜੰਗ ਸ਼ੁਰੂ ਹੋ ਜਾਂਦੀ ਆ ਵੀ ਤੂੰ ਇੱਦਾਂ ਕੀਤਾ, ਮੈਂ ਇੱਦਾਂ ਕੀਤਾ। ਜਦੋਂ ਤੁਸੀਂ ਇੰਡੀਆ ਤੋਂ ਆਉਣਾ ਆ, ਤੁਸੀਂ ਪੇਪਰ ਪਹਿਲਾਂ ਕਿਹੜੇ ਪੁੱਛਣੇ ਆ, ਫਿਰ ਤੁਸੀਂ ਇਹ ਗੱਲ ਪੁੱਛਣੀ ਆ ਵੀ ਸਾਡੇ ਪੇਪਰ ਜਮ੍ਹਾਂ ਹੋਣਗੇ, ਸਾਨੂੰ ਕੰਮ ਮਿਲੇਗਾ, ਸਾਡੀ ਸੰਜੋਗ ਨੂੰ ਪੱਕੀ ਆ ਜਾਂ ਕੱਚੀ ਆ। ਇਹ ਲਿਖਤਨਾਮਾ ਮੇਰੇ ਹਿਸਾਬ ਨਾਲ ਕਚਹਿਰੀਆਂ 'ਚ ਹੀ ਕਰਵਾ ਲਓ, ਏਜੰਟ ਦਾ ਵੀ ਸੇਫ ਆ ਤੇ ਜਿਹਨੇ ਆਉਣਾ ਉਹ ਵੀ ਸੇਫ ਆ।
ਨਹੀਂ, ਸੋਸ਼ਲ ਮੀਡੀਆ ਤੇ ਬਹਿ ਕੇ ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਕਿ ਜਿਹੜਾ ਲਿਖਤਨਾਮਾ ਉਹ ਕਚਹਿਰੀਆਂ 'ਚ ਕਰ ਲਓ।
ਹਾਂਜੀ,
ਕੰਮ ਤੇ ਅਸੀਂ 2 ਨੰਬਰ ਦੇ ਕਰਨ ਦੇ, ਅਸੀਂ ਵਿਚੋਲਗੀ ਕਰਨ ਦੇ ਇੱਕ ਰਿਸ਼ਤੇਦਾਰ ਨੂੰ ਬਾਹਰ ਸੱਦਣ ਦੇ ਲਈ, ਉਹਦਾ ਲਿਖਤਨਾਮਾ ਕਚਹਿਰੀ 'ਚ ਕਿੱਦਾਂ ਹੋ ਜਾਊਗਾ?
ਏਜੰਟ ਕਹਿੰਦਾ ਮੈਂ ਇੱਦਾਂ ਗੱਲ ਕੀਤੀ ਸੀਗੀ ਤੇ ਜਿਹੜਾ ਆਉਣ ਵਾਲਾ ਉਹ ਕਹਿੰਦਾ ਮੈਂ ਇੱਦਾਂ ਗੱਲ ਕੀਤੀ ਸੀ। ਉਹਦੇ ਨਾਲੋਂ ਬੈਟਰ ਇਹ ਆ ਵੀ ਕੰਮ ਜਿੱਦਾਂ ਤੁਸੀਂ ਦੱਸਿਆ ਹੈਗਾ 2 ਨੰਬਰ ਦਾ ਇੱਕ।
ਖੇਤੀ 'ਚ ਕਿਸੇ ਨਾਲ ਕੰਮ ਕਰਦਾ, ਉਹ ਮਾਲਕ ਦਾ ਤਰਲਾ ਕਰਦਾ ਕਿ ਮੇਰਾ ਭਤੀਜਾ ਇੰਡੀਆ ਵਿਹਲਾ ਬੈਠਾ ਉਹਨੂੰ ਸੱਦ ਦੇ, ਮੇਰਾ ਭਰਾ ਇੰਡੀਆ ਬੈਠਾ ਉਹਨੂੰ ਸੱਦ ਦੇ, ਜਾਂ ਮੇਰਾ ਕੋਈ ਰਿਸ਼ਤੇਦਾਰ ਬੈਠਾ ਉਹਨੂੰ ਸੱਦ ਦੇ।
ਹਾਂਜੀ
ਉਹ ਬੰਦੇ ਏਜੰਟ ਕਿੱਦਾਂ ਹੋ ਗਏ ਫਿਰ? ਅੱਜ ਜਿਹੜੇ ਨੌਜਵਾਨ ਇੰਡੀਆ ਬੈਠੇ, ਇੱਥੋਂ ਕੁੰਤਰਾਤੋ ਹੋਣੇ ਸ਼ੁਰੂ ਹੋ ਗਏ ਆ ਉਹਨਾਂ ਦੇ। ਜਦੋਂ ਇੱਕ ਬੰਦੇ ਦਾ ਕੁੰਤਰਾਤੋ ਇੱਥੋਂ ਹੋ ਗਿਆ ਸ਼ੁਰੂ, ਉਹਦੀ ਕੁੰਤਰੋਬੂਤੀ ਕੌਣ ਤਾਰੂਗਾ? ਉਹਨੂੰ ਤੁਸੀਂ ਖਰਚਾ ਨਹੀਂ ਗਿਣਦੇ, ਕਿਉਂਕਿ ਤੁਸੀਂ ਸਾਰੇ ਇਹ ਕਹਿ ਦਿੰਦੇ ਆ ਵੀ 17 ਐਰੋ ਦੀ ਮਾਰਕਾ ਦੀ ਬੋਲੋ ਲੱਗਦੀ ਆ, ਮਾਲਕ ਦੇ ਪੇਪਰ ਲੱਗਦੇ ਆ। ਅੱਜ ਲੋਜੋ ਤੀਵਾ ਜਿਹੜੀ ਉਹ ਐਡਵਾਂਸ ਚ ਮੰਗੀ ਜਾ ਰਹੀ ਆ, ਉਹ ਉੱਥੇ ਪੈਸੇ ਨਹੀਂ ਲੱਗਦੇ।
ਬਿਲਕੁਲ ਜੀ, ਹਾਂਜੀ। ਲਾ ਕੇ ਆਉਂਦਾ ਆ ਇੱਥੇ ਕੁਛ ਖਰਚੇ ਤਾਂ ਹੈਗੇ ਆਉਂਦੇ ਆ ਬੰਦਾ ਸਾਂਭਣ ਤੇ, ਪਰ ਬਈ ਆਪਣਾ ਇੰਡੀਆ ਗੱਲ ਵੀ ਪੱਕੀ ਕਰਕੇ ਆਓ, ਕੋਸ਼ਿਸ਼ ਕਰੋ, ਚਾਹੇ ਉਹ ਕਟਿੰਗ ਦਾ, ਚਾਹੇ ਉਹ ਕੁਕਿੰਗ ਦਾ ਕੰਮ ਹੋਵੇ, ਚਾਹੇ ਪਲੰਬਰ ਦਾ ਕੰਮ ਹੋਵੇ। ਹੁਣ ਮੈਨੂੰ ਅਕਸਰ ਕਈ ਭਰਾ ਫੋਨ ਕਰਦੇ, ਵੀਰ ਜੀ ਕੰਮ ਹੈ ਨਹੀਂ ਮੇਰੇ ਕੋਲ, 300-400 ਬੰਦੇ ਦਾ ਗਰੁੱਪ ਆ। ਤੇ ਮੈਂ ਜੇ ਉਹਨੂੰ ਕਹਾਂ ਭਾਜੀ ਵੀ ਕੋਈ ਕਾਰਾਗਰੀ ਆਉਂਦੀ ਆ, ਫਿਰ ਹੱਸ ਕੇ ਕਹਿੰਦੇ ਨਹੀਂ ਕਾਰਾਗਰੀ ਤਾਂ ਨਹੀਂ ਆਉਂਦੀ। ਨਵੇਂ ਮੁੰਡੇ ਵੀ ਨਹੀਂ ਕੰਮ ਕਰਦੇ ਹੈਗੇ। ਤਾਂ ਫਿਰ ਜਦੋਂ ਕਾਰਾਗਰੀ ਨਹੀਂ ਆਉਂਦੀ, ਜਿਹੜੇ ਇੱਥੇ ਮਾਲਕ 9 ਮਹੀਨੇ ਤੇ ਬੰਦੇ ਨੂੰ ਸੱਦ ਲੈਂਦੇ, ਨਾ ਤਾਂ ਉਹਨੂੰ ਬੋਲੀ ਆਉਂਦੀ ਹੁੰਦੀ ਆ ਤੇ ਨਾ ਉਹ ਤੋਂ ਖੇਤੀ ਦਾ ਕੰਮ ਹੁੰਦਾ ਜ਼ੋਰ ਦਾ ਹੁੰਦਾ ਨਹੀਂ। ਤੇ ਫਿਰ ਉਹਦੇ ਕਿਤੇ ਨਾ ਕਿਤੇ ਦਿਮਾਗ 'ਚ ਆਉਂਦੇ ਵੀ ਹੁਣ ਇੱਥੇ ਏਜੰਟ ਨੂੰ ਮਾੜਾ ਕਹਿ ਦਿੰਦੇ ਆ ਜਾਂ ਆਪਣੇ ਰਿਸ਼ਤੇਦਾਰ ਨੂੰ ਮਾੜਾ ਕਹਿ ਦਿੰਦੇ ਆ।
ਬਿਲਕੁਲ ਮਾੜਾ ਕਹਿ ਦਿੰਦੇ
ਜ਼ਰੂਰੀ ਨਹੀਂ ਕਿ ਸਾਰੇ ਪੈਸੇ ਕਈ ਫ੍ਰੀ ਵੀ ਆਏ ਆ ਭਾਜੀ, ਫਿਰ ਉਹ ਵੀ ਉਹਨੂੰ ਏਜੰਟ 'ਚ ਹੀ ਗਿਣ ਦਿੰਦੇ ਆ।
ਨਹੀਂ। ਦੇਖੋ, ਕੁਛ ਬੰਦੇ ਹੈਗੇ ਆ ਜਿਹੜੇ ਇੱਕ ਕਿੱਤਾ ਕਰਦੇ ਆ ਇਹਨੂੰ, ਪਰ ਜਿਹੜਾ ਬਹੁਤ ਸਾਰੇ ਪੰਜਾਬੀ ਆ ਉਹ ਇਹ ਹੀ ਆ ਕਿ ਇੱਕ ਦੂਜੇ ਦੀ ਹੈਲਪ ਕਰਦੇ ਆ, ਕਿ ਜਿੱਦਾਂ ਸਾਨੂੰ ਕਿਸੇ ਨੇ ਇੱਥੇ ਵਿੰਗੇ ਟੇਢੇ ਰਾਹੀਂ ਸੱਦ ਲਿਆ, ਅਸੀਂ ਵੀ ਕਿਸੇ ਦੀ ਜੇ ਹੈਲਪ ਕਰ ਸਕਦੇ ਆ ਤੇ ਅਸੀਂ ਵੀ ਹੈਲਪ ਕਰੀਏ।
ਹਾਂਜੀ
ਪਰ ਮੰਦਭਾਗੀ ਘਟਨਾ ਇਹ ਹੋ ਗਈ ਆ ਕਿ ਅਸੀਂ ਆਉਣੇ ਤਾਂ ਰਿਸ਼ਤੇਦਾਰੀਆਂ ਵਾਲੇ ਜਹਾਜ਼ 'ਚ ਚੜ੍ਹ ਕੇ ਆ, ਇੱਥੇ ਆਣ ਕੇ ਸਾਡਾ ਉਹੋ ਹੀ ਚਾਚਾ ਤਾਇਆ ਜਾਂ ਕੋਈ ਨਜ਼ਦੀਕੀ ਜਿਹੜਾ ਰਿਸ਼ਤੇਦਾਰ ਆ, ਉਹ ਜਦੋਂ ਸਾਨੂੰ ਲੋਕ ਚੁੱਕਣਾ ਦਿੰਦੇ ਆ ਤੇ ਉਹ ਬੰਦਾ ਸਾਡੇ ਲਈ ਏਜੰਟ ਬਣ ਜਾਂਦਾ।
ਹਾਂਜੀ
ਜਦ ਕਿ ਮਾਪਿਆਂ ਨੂੰ ਚਾਹੀਦਾ ਕਿ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਉਹਨਾਂ ਨੂੰ ਪ੍ਰਪੇਅਰ ਕਰਕੇ ਭੇਜੋ। ਬੇਸ਼ੱਕ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਕੈਨੇਡਾ ਗਏ ਆ ਸਟੱਡੀ ਵੀਜ਼ੇ ਤੇ, ਪਰ ਉੱਥੋਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ, ਜਦੋਂ ਅਸੀਂ ਇੱਕ ਪਿੰਡ ਛੱਡ ਕੇ ਦੂਜੇ ਪਿੰਡ ਜਾਂਦੇ ਆ, ਇੱਥੇ ਦੇਸ਼ ਬਦਲਣ ਦੀ ਗੱਲ ਆਉਂਦੀ ਆ, ਇੱਥੇ ਬੋਲੀ ਬਦਲਣ ਦੀ ਗੱਲ ਆਉਂਦੀ ਆ, ਮੁਸ਼ਕਲ।
ਹਾਂਜੀ ਬਿਲਕੁਲ। ਮੁੰਡੇ ਆਉਂਦੇ ਆ ਉਹ ਵੀ ਕਈਆਂ ਬਹੁਤ ਥਾਵਾਂ ਤੇ ਸੱਚੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇੰਡੀਆ ਸੁਪਨੇ ਦਿਖਾਲੇ ਹੁੰਦੇ ਹੋਰ। ਹੁਣ ਇੱਥੇ ਦੇਖੋ ਕਿੰਨਾ ਗ੍ਰੀਨ ਗ੍ਰੀਨ ਜਿਹਾ ਸੋਹਣਾ ਲੱਗਦਾ।
ਹੂੰ
ਅੱਧੇ ਮੇਰੇ ਪਿੰਡ ਦੇ ਨੇ ਕਹਿਣਾ ਵੀ ਜੋਤੀ ਭਾ ਇੰਟਰਵਿਊ ਦੇ ਰਿਹਾ ਵੀ ਉੱਥੇ ਇਟਲੀ ਚੱਲੀਏ, ਕਿਉਂਕਿ ਅਸੀਂ ਸੁਪਨੇ ਵੱਡੇ ਦੇਖ ਲੈਂਦੇ ਆ ਤੇ ਇੱਥੇ ਆ ਕੇ ਕੁਛ ਹੋਰ ਨਿਕਲਦਾ।
ਹੂੰ
ਇੱਥੇ ਦਿਨ ਇੱਥੇ ਵੀ ਚਿੱਟੇ ਰੰਗ ਦਾ, ਕੋਈ ਹਰੇ ਰੰਗ ਦਾ ਦਿਨ ਨਹੀਂ। ਤੇ ਬਾਈ ਉੱਥੇ ਅਸੀਂ ਆਪਣੀ ਕੰਟਰੀ ਦੇ ਵਿੱਚ 4 ਵਜੇ ਉੱਠ ਕੇ ਮੈਨੂੰ ਲੱਗਦਾ ਨਹੀਂ ਆਪਾਂ ਕੰਮ ਤੇ ਜਾਂਦੇ ਹੋਵਾਂਗੇ ਜਾਂ ਕੋਈ ਖੇਤੀਬਾੜੀ ਦਾ ਨਾਲ ਦਾਦੇ ਦੇ ਆਪਣੇ ਪੇ ਦੇ ਕਰਾਉਂਦੇ ਹੋਵਾਂਗੇ।
ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਕੱਲ੍ਹ ਬਹੁਤ ਸਾਰੇ ਲੋਕ ਮੈਨੂੰ ਵੀ ਟੱਕਰਦੇ ਆ। ਬੇਸ਼ੱਕ ਅਸੀਂ ਪੱਤਰਕਾਰੀ ਖਿੱਤੇ ਨਾਲ ਪਿਛਲੇ 25 ਸਾਲਾਂ ਤੋਂ ਜੁੜੇ ਹੋਏ ਆ, 25ਵਾਂ ਸਾਲ ਮੈਨੂੰ ਇੱਥੋਂ ਇਟਲੀ ਤੋਂ ਪੱਤਰਕਾਰੀ ਕਰਦਿਆਂ ਹੀ ਜਾਣਦੇ ਆ ਵਾ। ਪਰ ਅੱਜ ਮੈਂ ਇਹ ਦੇਖਣ ਗਿਆ ਕਿ ਲੋਕੀ ਵਿਸ਼ਵਾਸ ਉਹਨਾਂ ਤੇ ਕਰਦੇ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਐਕਟਿਵ ਆ।
ਜਿੱਦਣ ਦੇ ਪੇਪਰ ਖੁੱਲੇ ਇਟਲੀ ਦੇ ਵਿੱਚ, ਬਹੁਤ ਸਾਰੀਆਂ ਪੋਸਟਾਂ ਇਹ ਪੈ ਰਹੀਆਂ ਕਿ ਐਤਕੀਂ ਸਿਰਫ ਜਿਹੜੀਆਂ ਇਹ ਜਨਾਨੀਆਂ ਵਾ ਜਾਂ ਪੜ੍ਹੀਆਂ ਲਿਖੀਆਂ ਕੁੜੀਆਂ ਵਾ, ਉਹਨਾਂ ਦੇ ਜਿਹੜੇ ਪੇਪਰ ਆ ਉਹ ਪਹਿਲ ਦੇ ਆਧਾਰ ਤੇ ਨਿਕਲਣੇ ਆ।
ਹਾਂਜੀ, ਠੀਕ ਹੈ ਜੀ।
ਜਿੱਥੋਂ ਤੱਕ ਮੇਰੇ ਕੋਲ ਨੌਲੇਜ ਆ, ਕਿਉਂਕਿ ਮੇਰੇ ਕੋਲ ਸਰਕਾਰੀ ਅੰਕੜੇ ਆ, ਉਹਨਾਂ ਵਿੱਚ ਤੇ ਕੋਈ ਇਦਾਂ ਦੀ ਗੱਲ ਨਹੀਂ ਨਿਕਲੀ, ਕੋਈ ਲਿਖਿਆ ਨਹੀਂ ਆਰਟੀਕਲ ਵੀ ਜਿਹੜੀ ਲੇਡੀਜ਼ ਆ ਉਹਨੂੰ ਪਹਿਲ ਦੇ ਆਧਾਰ ਤੇ ਵੀਜ਼ਾ ਮਿਲੇਗਾ। ਫਿਰ ਇਹ ਸੋਸ਼ਲ ਮੀਡੀਆ ਤੇ ਅਫਵਾਹਾਂ ਕਿਉਂ ਉੱਡ ਰਹੀਆਂ ਵਾ?
ਇਹ ਦੇਖੋ ਜੀ, ਫਿਰ ਜਿਨ੍ਹਾਂ ਨੇ ਗਾਹਕੀ ਕਰਨੀ ਆ ਜਾਂ ਜਿਨ੍ਹਾਂ ਨੇ ਬਿਜ਼ਨਸ ਕਰਨਾ, ਉਹਨਾਂ ਨੇ ਇਹ ਬਿਲਕੁਲ ਤੁਹਾਡੀ ਗੱਲ ਸੱਚ ਆ, ਕਿਤੇ ਵੀ ਸਰਕਾਰ ਨੇ ਇਹ ਚੀਜ਼ ਨਹੀਂ ਲਿਖੀ ਹੈਗੀ ਵੀ ਸਪੈਸ਼ਲ ਲੇਡੀਜ਼ ਵਾਸਤੇ ਆ, ਕਿਉਂਕਿ ਕਿਤੇ ਨਾ ਕਿਤੇ ਇਹ ਸਾਨੂੰ ਗੱਲ ਸਮਝਣੀ ਪੈਣੀ ਆ। ਵੈਸੇ ਇਟਲੀ ਦੇ ਵਿੱਚ ਘੋੜਾ ਤੇ ਗਧਾ ਇੱਕ ਬਰਾਬਰ ਆ, ਪਰ ਫਿਰ ਵੀ ਜੇ ਕੋਈ ਕਾਰਾਗਰੀ ਦੇ ਕੰਮ ਤੇ ਆਉਂਦਾ ਤਾਂ ਉਹਦਾ ਕੰਮ ਇੱਥੇ ਵੈਲਿਡ ਆ। ਤੇ ਜਿਹੜੀ ਗੱਲ ਆਪਾਂ ਲੇਡੀਜ਼ ਦੀ ਜਾਂ ਜੈਂਟਸ ਦੀ ਕਰਦੇ ਆ, ਉਹ ਕੋਈ ਇੱਦਾਂ ਦਾ ਇਹ ਕੋਈ ਸੱਚ ਵਾਲੀ ਗੱਲ ਨਹੀਂ। ਸਿਰਫ ਜਿਹੜੇ ਜਿਨ੍ਹਾਂ ਨੇ ਬਿਜ਼ਨਸ ਕਰਨਾ ਉਹ ਆਪਣਾ ਰੌਲਾ ਹੀ ਪਾ ਰਹੇ ਆ, ਉਹ ਇੱਦਾਂ।
ਦੀ ਕਰਨੀ ਆ। ਅੱਜ ਜਿਹੜੇ ਮੌਜੂਦਾ ਹਾਲਾਤ ਆ, ਮਾਪਿਆਂ ਨੂੰ ਕੀ ਸੁਨੇਹਾ ਦੇਵੋਗੇ ਵੀ ਇੱਕ ਧੀ ਨੂੰ, ਕੱਲੀ ਕੈਰੀ ਨੂੰ ਪੇਪਰ ਭਰ ਕੇ ਇਟਲੀ ਵਰਗੇ ਦੇਸ਼ 'ਚ ਭੇਜਣਾ ਚਾਹੀਦਾ?
ਦੇਖੋ ਜੀ, ਜੇ ਤਾਂ ਕਿਸੇ ਦਾ ਕੋਈ ਸਕਾ ਭੈਣ ਭਰਾ ਆ, ਉਹ ਲੇਡੀਜ਼ ਨੇ ਜਾਂ ਕੁੜੀ ਨੇ ਆਉਣਾ ਆਪਣੇ ਸਕੇ ਭੈਣ ਭਰਾ ਕੋਲ, ਤੇ ਜੇ ਉਹ ਪੇਪਰ ਭਰਦਾ ਆ ਤੇ ਉਹਨੂੰ ਸਾਂਭਣ ਦੀ ਰਿਸਪੋਂਸਿਬਿਲਟੀ ਲੈਂਦਾ ਆ ਤਾਂ ਬਿਲਕੁਲ ਆਉਣਾ ਚਾਹੀਦਾ ਸੀ। ਇਹ ਨਹੀਂ ਕਹਿੰਦੇ ਵੀ ਕੁੜੀਆਂ ਮੁੰਡਿਆਂ ਨਾਲੋਂ ਘੱਟ ਨੇਗੀਆਂ, ਪਰ ਜੇ ਤੁਹਾਡੀ ਕੋਈ ਜਾਣ ਪਛਾਣ ਹੈ ਨਹੀਂ, ਕੋਈ ਲਾ ਲਓ ਤੁਸੀਂ ਲੁਧਿਆਣੇ ਰਹਿੰਦੇ ਆ, ਏਜੰਟ ਕੋਈ ਜਲੰਧਰ ਦਾ, ਉਹ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਚੱਲ ਜਾਓ, ਲੱਖ ਰੁਪਈਆ ਮਹੀਨਾ ਤਨਖਾਹ ਆ ਜਾਂ ਲੇਡੀਜ਼ ਵਾਸਤੇ ਕੰਮ ਹੈਗਾ ਆ, ਇਹ ਬਿਲਕੁਲ ਜੀ ਸਰਾਸਰ ਝੂਠ ਆ। ਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਵਿਚਾਰੀਆਂ ਸਾਨੂੰ ਫੋਨ ਕਰਦੀਆਂ, ਤੇ ਨਹੀਂ ਹੋਣਾ ਚਾਹੀਦਾ। ਜੇ ਤੁਹਾਡਾ ਇੱਥੇ ਕੋਈ ਖਾਸ ਰਿਸ਼ਤੇਦਾਰ ਜਾਂ ਭੈਣ ਭਰਾ ਹੈ ਨਹੀਂ, ਇਕੱਲੀਆਂ ਕੁੜੀਆਂ ਨੂੰ ਨਹੀਂ ਭੇਜਣਾ ਚਾਹੀਦਾ। ਤੇ ਇੱਕ ਮੈਂ ਛੋਟੀ ਜਿਹੀ ਗੱਲ ਸਾਬੀ ਸਾਹਿਬ ਹੋਰ ਕਲੀਅਰ ਕਰ ਦਿੰਦਾ, ਜਦੋਂ ਇੰਡੀਆ ਤੋਂ ਤੁਸੀਂ ਆਉਂਦੇ, ਤੁਹਾਡਾ ਮਾਲਕ ਨਹੀਂ ਐਕਸੈਪਟ ਕਰਦਾ, ਚਾਹੇ ਉਹ 9 ਮਹੀਨੇ ਵਾਲੇ ਪੇਪਰ ਜਾਂ ਸਾਲ ਵਾਲੇ ਆ, ਕਈ ਇੱਥੇ ਨਾਪੋਲੀ ਦੇ ਵਿੱਚ ਏਜੰਟ ਆ, ਉਹ ਕਹਿੰਦੇ ਵੀ 1000 ਰੁਪਈਆ ਦਿਓ, ਤੁਹਾਡੀ ਕਿੱਟ ਜਮ੍ਹਾਂ ਕਰਾ ਦਿੰਦੇ ਆ।
ਜੀ।
ਉਹ ਬਿਲਕੁਲ ਇੱਕ ਫਰਾਡ ਆ। ਜੇ ਤੁਹਾਡਾ ਮਾਲਕ ਤੁਹਾਨੂੰ ਨਹੀਂ ਐਕਸੈਪਟ ਕਰਦਾ, ਕਿਸੇ ਕੋਲ ਕੋਈ ਪਾਵਰ ਨਹੀਂ ਸੈਂਸਾ ਲਵੋਰੋ ਦਵਾ ਦੇਵੇ ਜਾਂ 1000 ਰੁਪਈਆ ਦੇ ਕੇ ਤੁਹਾਡੀ ਕਿੱਟ ਜਮ੍ਹਾਂ ਕਰਾ ਦੇਵੇ। ਉਹਦੇ ਵਿੱਚ ਤੁਹਾਨੂੰ ਫੌਰੀ ਵੀਜ਼ਾ ਵੀ ਮਿਲਦਾ ਤੇ ਤੁਹਾਡਾ 1000 1500 ਰੁਪਈਆ ਵੀ ਜਾਂਦਾ ਲੱਗਦਾ।
ਹੋਰ।